ਬਾਕੀ ਜੋ ਸਿੱਖਾਂ ਦਾ ਰਾਜ ਸੀ ਹਨਾ, ਉਹ ਬਈ ਥੋੜੇ ਜਿਹੇ ਹਿੱਸੇ ਤੇ ਸੀ। ਹੁਣ ਆਪਾਂ ਕਿ ਹਰੀ ਸਿੰਘ ਨਲੂਏ ਨੂੰ ਵੀ ਕੋਈ ਨਹੀਂ ਜਾਣਦਾ ਹੈਗਾ ਅਫਗਾਨਿਸਤਾਨ 'ਚ, ਇਹ ਵੀ ਸੱਚ ਹੈ। ਮੈਂ ਬਹੁਤ ਲੋਕਾਂ ਨੂੰ ਪੁੱਛਿਆ, ਈਵਨ ਵੀਡੀਓ 'ਚ ਵੀ।
ਲੈ ਫਿਰ sikh raaz ਬਾਰੇ ਹੁਣ ਸੱਚ ਸੁਣ, ਜਿੱਥੇ ਮਰਜ਼ੀ ਸਰਚ ਕਰ ਲਈ, ਸਾਰਾ ਇੰਟਰਨੈਟ ਫਰੋਲ ਲਈ, ਸਾਰੀਆਂ ਕਿਤਾਬਾਂ ਫਰੋਲ ਲਵੀਂ। ਜਿਸ ਤਰ੍ਹਾਂ ਆਪਣੇ ਕਹਾਵਤ ਬਣੀ ਹੈ ਨਾ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ, ਉਸੇ ਤਰ੍ਹਾਂ ਅਫਗਾਨ ਜਨਾਨੀਆਂ ਬੁੱਕਲ ਵਿੱਚ ਲੈ ਕੇ ਆਪਣੇ ਬੱਚਿਆਂ ਨੂੰ ਕਹਿੰਦੀਆਂ ਹੁੰਦੀਆਂ ਸੀ ਨਲੂਆ ਆ ਜਾਊਗਾ, ਇੰਨੀ ਜ਼ਿਆਦਾ ਦਹਿਸ਼ਤ ਸੀ।
ਤੁਸੀਂ ਦੇਖਿਆ ਹੀ ਹੈ। ਤਾਂ ਇਹ ਸਾਰਾ ਕੁਝ ਆ ਢਾਡੀ ਜਿਹੜੇ ਜਥੇ ਨੇ ਉਹਨਾਂ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਹਨਾ, ਕਥਾਵਾਂ ਬਣਾ ਬਣਾ ਕੇ। ਇਹ ਸੱਚ ਨਹੀਂ ਹੈਗਾ ਬਿਲਕੁਲ ਹਨਾ। ਮੈਂ
ਜਿਹੜਾ ਤੂੰ ਕਹਿੰਦਾ ਨਾ ਪਸ਼ਾਵਰ ਦੇ ਨਾਲ ਲੱਗਦੇ ਲੱਗਦੇ ਇਲਾਕੇ ਵਿੱਚ ਹੀ ਰਾਜ ਸੀ, ਪਸ਼ਾਵਰ ਦੇ ਨਾਲ ਲੱਗਦੇ ਸਾਰੇ ਇਲਾਕੇ ਵਿੱਚ ਰਾਜ ਸੀ। ਉਸ ਵੇਲੇ ਸਾਰੀ ਵਸੋਂ ਹੀ ਉੱਥੇ ਰਹਿੰਦੀ ਸੀਗੀ। ਕਾਬਲ ਕੰਧਾਰ ਤੱਕ ਉੱਥੋਂ ਤੱਕ ਗਸ਼ਤ ਕਰਦੇ ਸੀਗੇ, ਉੱਥੋਂ ਤੱਕ ਦਹਿਸ਼ਤ ਸੀ, ਉੱਥੇ ਘੱਟ ਲੋਕ ਸੀਗੇ। ਉੱਥੇ ਰਾਜ ਕਰਨ ਦਾ ਮਿੱਟੀ ਘੱਟੇ ਰੇਗਿਸਤਾਨ ਦੇ ਵਿੱਚ ਕੀ ਫਾਇਦਾ? ਸਾਰਾ ਸਾਰੀ ਆਬਾਦੀ ਤਾਂ ਉਦੋਂ ਪਾਣੀ ਦੇ ਨਾਲ ਰਹਿੰਦੀ, ਜਿੱਥੇ ਪਾਣੀ ਹੁੰਦਾ ਸੀਗਾ। ਤਾਂ ਜਿੰਨੀ ਆਬਾਦੀ ਸੀਗੀ ਸਾਰੀ ਕੰਟਰੋਲ ਦੇ ਵਿੱਚ ਸੀਗੀ ਅਫਗਾਨ ਦੀ। ਹੁਣ ਅਫਗਾਨ ਪਾਸੇ ਨੂੰ ਵਸ ਗਿਆ, ਤੂੰ ਕਹਿੰਦਾ ਇੱਥੇ ਰਾਜ ਨਹੀਂ ਸੀਗਾ। ਹੁਣ ਤੂੰ ਪੰਜਾਬ ਦੇ ਵਿੱਚ ਪੁੱਛੇ, ਅੰਗਰੇਜ਼ਾਂ ਦਾ ਰਾਜ ਰਿਹਾ ਗਾ, ਮੁਗਲਾਂ ਦਾ ਰਿਹਾ ਗਾ, ਖਿਲਜੀ ਦਾ ਰਿਹਾ ਗਾ, ਕੀ ਉੱਥੋਂ ਦੇ ਸਾਰੇ ਜਰਨੈਲਾਂ ਦੇ ਰਾਜ ਆਪਾਂ ਨੂੰ ਪਤਾ ਲੋਕਾਂ ਨੂੰ ਵੀ ਕੀ ਨਾਂ ਸੀਗੇ ਜਰਨੈਲਾਂ ਦੇ? ਕਿਸੇ ਨੂੰ ਕੁਛ ਨਹੀਂ ਪਤਾ ਗਾ। ਤੂੰ ਅਮਰੀਕਾ ਜਾ ਕੇ ਪੁੱਛ ਲੈ, ਹਾਂਜੀ ਕਿਹੜੇ ਬਰਤਾਨਵੀ ਜਿਹੜੇ ਇੱਥੇ ਜਰਨਲ ਸੀਗੇ, ਕਿਸੇ ਨੂੰ ਨਹੀਂ ਪਤਾ ਗਾ। ਮਰਾਠਾ ਅੰਪਾਇਰ ਦੇ ਵਿੱਚ ਕੌਣ ਸੀਗੇ, ਕਿਹੜੇ ਰਾਜੇ ਗਾਹਾਂ ਰਾਜ ਕਰਦੇ ਸੀਗੇ, ਪਤਾ ਕਿਸੇ ਨੂੰ ਨਹੀਂ ਪਤਾ ਗਾ। ਜੇ ਇੱਥੇ ਤੇਰੇ ਅਫਗਾਨ ਦੇ ਵਿੱਚ ਅਫਗਾਨੀਆਂ ਨੇ ਚਾਰ ਚਪੇੜਾਂ ਮਾਰਤੀਆਂ, ਤੂੰ ਲੋਕਾਂ ਨੂੰ ਆ ਕੇ ਦੱਸੇਂਗਾ ਤੇਰੇ ਚਪੇੜਾਂ ਵੱਜੀਆਂ? ਕੋਈ ਨਹੀਂ ਕਹਿੰਦਾ ਹੁੰਦਾ ਗਾ। ਜਿੱਥੇ ਜਾ ਕੇ ਤੂੰ ਪੁੱਛਦਾ ਨਾ ਵੀ ਤੁਸੀਂ ਹਰੀ ਸਿੰਘ ਨਲੂਏ ਨੂੰ ਜਾਣਦੇ ਆ, ਉਹ ਕਿਵੇਂ ਕਹਿਣਗੇ? ਉੱਥੇ ਕਹਾਵਤਾਂ ਬਣੀਆਂ ਹੋਈਆਂ ਪ੍ਰੋਪਰ, ਬੁੱਕਲ 'ਚ ਲੁਕੋ ਕੇ ਜਨਾਨੀਆਂ ਬੱਚਿਆਂ ਨੂੰ ਡਰਾਉਂਦੀਆਂ ਹੁੰਦੀਆਂ ਸੀਗੀਆਂ ਜਿਹੜੇ ਅਲਤਵਾਲੀ ਕਰਦੇ ਸੀਗੇ ਕਿ ਨਲੂਆ ਆ ਜਾਊਗਾ। ਐਡੀ ਜ਼ਿਆਦੇ ਦਹਿਸ਼ਤ ਸੀਗੀ। ਤੂੰ ਕਹਿੰਦਾ ਢਾਡੀਆਂ ਨੇ ਐਵੇਂ ਵਾਰਾਂ ਗਾ ਦਿੱਤੀਆਂ, ਝੂਠ ਬੋਲਦੇ ਆ, ਹਵਾ ਕਰਦੇ ਆ। ਇਤਿਹਾਸ ਨੂੰ ਚੰਗੀ ਤਰ੍ਹਾਂ ਪੜ੍ਹੀਦਾ ਹੁੰਦਾ ਗਾ। ਜੇ ਹੁਣ ਉਹ ਇਲਾਕਾ ਵਸ ਗਿਆ ਤਾਂ ਮਤਲਬ ਇਹ ਨਹੀਂ ਉੱਥੇ ਰਾਜ ਨਹੀਂ ਸੀਗਾ ਨਾ। ਜੇ ਹੁਣ ਹੁਣ ਆਸਟ੍ਰੇਲੀਆ ਏ, ਥੋੜ੍ਹੇ ਜਿਹੇ ਇਲਾਕੇ ਵਿੱਚ ਸਾਰਾ ਦੁਨੀਆ ਰਹਿੰਦੀ ਹੈ ਨਾ ਉਹਨਾਂ ਦੀ, ਬਾਕੀ ਤਾਂ ਖਾਲੀ ਆ ਨਾ। ਬਾਕੀ ਵਿੱਚ ਰਾਜ ਕਰਕੇ ਉਹਨਾਂ ਨੇ ਕੀ ਲੈਣਾ, ਜਿੱਥੇ ਵਸੋਂ ਉੱਥੇ ਹੀ ਕਰਨਾ ਨਾ। ਕੈਨੇਡਾ ਅੱਧਾ ਖਾਲੀ ਪਿਆ ਗਾ, ਤਾਂ ਫਿਰ ਸਾਰੇ ਵਿੱਚ ਰਾਜ ਸਥਾਪਿਤ ਕਰਨਾ ਮੈਨੂੰ ਦੱਸ ਕੀ ਮਤਲਬ ਆ? ਉੱਥੋਂ ਤੱਕ ਉਹਨਾਂ ਦੀ ਪਹੁੰਚ ਸੀਗੀ, ਉੱਥੋਂ ਤੱਕ ਉਹਨਾਂ ਦਾ ਰਾਜ ਚੱਲਦਾ ਸੀਗਾ। ਇਹ ਗੱਲ ਹੁਣ ਦਿਮਾਗ ਦੇ ਵਿੱਚ ਰੱਖੀ, sikh raaz ਬਾਰੇ ਕੋਈ ਭੁਲੇਖਾ ਨਾ ਰੱਖੀ। ਜਿੰਨੇ ਵੀ ਉੱਥੇ ਵਸੋਂ ਸੀਗੀ ਸਾਰੀ ਕੰਟਰੋਲ ਦੇ ਵਿੱਚ ਸੀਗੀ। ਅੱਜ ਕੱਲ੍ਹ ਏ ਆਈ ਦੀ ਮਾਧਿਅਮ ਦੇ ਨਾਲ ਤੂੰ ਇਹ ਹਿੰਦੀ ਵਿੱਚ, ਪੰਜਾਬੀ ਵਿੱਚ ਸਾਰੀ ਹਿਸਟਰੀ ਸੁਣ ਲਾ, ਫਿਰ ਗੱਲ ਕਰੀਦੀ ਹੁੰਦੀ ਆ। ਮੂੰਹ ਚੱਕ ਕੇ ਕਹਿ ਦਾ ਕਿ ਜੀ ਇਹ ਢਾਡੀ ਝੂਠ ਬੋਲਦੇ ਆ, ਇੱਥੇ ਨਲੂਏ ਨੂੰ ਕੋਈ ਜਾਣਦਾ ਨਹੀਂ ਹੈਗਾ ਗਾ। ਉਹ ਮਹਾਨ ਜਰਨੈਲ ਆ, ਦੁਨੀਆ ਦੇ ਵੱਡੇ ਵੱਡੇ ਲੇਖਕਾਂ ਨੇ ਉਹਦੇ ਉੱਤੇ ਕਿਤਾਬਾਂ ਲਿਖੀਆਂ ਏ। ਜਬਾੜਾ ਪਾੜਦਾ ਹੀ ਫੜ ਕੇ ਉਹਨੇ ਸ਼ੇਰ ਦਾ।
ਸਮਝ ਆ ਗਈ ਗੱਲ ਹੁਣ ਧਿਆਨ ਦੇ ਵਿੱਚ? ਅੱਗੇ ਇਹਨੂੰ ਹੁਣ ਆਪਦੇ ਪੇਜ ਤੋਂ ਸ਼ੇਅਰ ਕਰੀ, ਆਪਦੇ ਚੈਨਲ ਤੋਂ, ਕਿ ਮੇਥੋਂ ਗਲਤੀ ਹੋ ਗਈ ਹੈ ਜਾਣਨ ਦੇ ਵਿੱਚ ਕਿ sikh raaz ਕਿੰਨਾ ਵੱਡਾ ਸੀਗਾ, ਕਿੰਨਾ ਮਹਾਨ ਸੀਗਾ, ਕਿਵੇਂ ਉਹਨਾਂ ਨੇ ਰਾਜ ਕੀਤਾ ਸੀਗਾ। ਜ਼ਿਆਦਾ ਜਾਣਕਾਰੀ ਤੈਨੂੰ ਇੰਟਰਨੈਟ ਤੋਂ ਮਿਲ ਜੂ, ਤੂੰ ਇੰਟਰਨੈਟ ਚਲਾਉਣਾਗਾ। ਠੀਕ ਹੈ ਜੀ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਇੱਕ ਗਰੁੱਪ ਦੇ ਵਿੱਚ ਪਹੁੰਚਾਇਓ ਕਿ ਇਹਨੂੰ ਪਤਾ ਲੱਗ ਜਾਵੇ ਤੇ ਬਾਕੀ ਸਾਰਿਆਂ ਨੂੰ ਪਤਾ ਲੱਗ ਜਾਵੇ, ਜਿਹਨੂੰ ਕੋਈ ਭੁਲੇਖਾ ਹੋਊਗਾ ਜਾਂ ਇਹਦੀ ਵੀਡੀਓ ਦੇਖ ਕੇ ਕੋਈ ਭੁਲੇਖਾ ਪੈ ਜਾਊਗਾ। ਤਾਂ ਭੁਲੇਖੇ ਤੁਸੀਂ ਕੱਢਣੇ ਆ। ਸ਼ੇਅਰ ਜ਼ਰੂਰ ਕਰੋ ਇਹ ਵੀਡੀਓ ਨੂੰ। ਆਪਾਂ ਮਿਲਦੇ ਹਾਂ ਇਸ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Project Wisdom.